ਅੱਗੇ ਜਾ ਕੇ ਗੁਰਦੁਆਰਾ ਟਾਹਲਾ ਸਾਹਿਬ, ਜਿੱਥੇ ਧੰਨ ਬਾਬਾ ਦੀਪ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਖੰਡਾ ਵਾਹ ਰਹੇ ਆ। ਇੱਕ ਪਾਸੇ ਬਾਬਾ ਦੀਪ ਸਿੰਘ ਹੈ, ਦੂਸਰੇ ਪਾਸੇ ਜਮਾਲ ਖਾਨ ਹੈ। ਇਧਰੋਂ ਬਾਬਾ ਦੀਪ ਸਿੰਘ ਖੰਡਾ ਵਾਹ ਰਹੇ ਆ, ਉਸ ਪਾਸੇ ਉਹ ਸ਼ਮਸ਼ੀਰ ਵਾਹ ਰਿਹਾ। ਕਹਿੰਦੇ ਦੋਵੇਂ ਜਰਨੈਲ ਆਪਸ ਵਿੱਚ ਇੱਕ ਦੂਸਰੇ ਤੇ ਵਾਰ ਕਰਦੇ ਆ। ਕਹਿੰਦੇ ਇੱਕ ਪਾਸੇ ਉਹਦੇ ਕੋਲ ਸ਼ਸਤਰ ਹੈ, ਇੱਕ ਪਾਸੇ ਬਾਬਾ ਦੀਪ ਸਿੰਘ ਕੋਲ ਸ਼ਸਤਰ ਹੈ। ਜਰਨੈਲ ਦੋਵੇਂ ਬਹੁਤ ਤਗੜੇ ਨੇ, ਦੋਵਾਂ ਦੀ ਜਿਹੜੀ ਬਹਾਦਰੀ ਉਹਨਾਂ ਦੇ ਉੱਤੇ ਕਮੀ ਨਹੀਂ ਕੱਢੀ ਜਾ ਸਕਦੀ। ਪਰ ਇੱਕ ਜਰਨੈਲ ਕੋਲ ਕੇਵਲ ਮੁਗਲੀਆ ਸਲਤਨਤ ਦੇ ਸ਼ਸਤਰ ਆ, ਪਰ ਇੱਕ ਜਰਨੈਲ ਕੋਲ ਬਾਜਾਂ ਵਾਲੇ ਦੇ ਦਿੱਤੇ ਖੰਡੇ ਦੇ ਨਾਲ ਨਾਲ ਬਾਜਾਂ ਵਾਲੇ ਦੀ ਅਸੀਸ ਹੈ, ਬਾਜਾਂ ਵਾਲੇ ਦਾ ਥਾਪੜਾ ਹੈ। ਦੋਵੇਂ ਜਰਨੈਲਾਂ ਨੇ ਵਾਰ ਕੀਤਾ, ਸਿਰ ਬਾਬਾ ਦੀਪ ਸਿੰਘ ਜੀ ਦਾ ਵੀ ਲਹਿੰਦਾ ਹੈ, ਧੜ ਤੋਂ ਵੱਖਰਾ ਹੁੰਦਾ ਹੈ, ਤੇ ਸਿਰ ਜਮਾਲ ਖਾਂ ਦਾ ਵੀ।